ਜੀ ਦੋਸਤੋ, ਆਪਾਂ ਖੜ੍ਹੇ ਆ ਪਿੰਡ ਵੱਡੇ ਸਭਰਾ, ਵੀਰ ਪ੍ਰਗਟ ਸਿੰਘ, ਜਿਹਨੂੰ ਪਿਆਰ ਨਾਲ ਆਪਾਂ ਰੀਚੀ ਕਹਿ ਦਿੰਦੇ ਆ ਜੀ, ਵੀਰ ਦੀ ਦੁਕਾਨ ਤੇ ਜੀ। ਬਹੁਤ ਵਧੀਆ ਜਿਹੜਾ ਭਾਂਡਿਆਂ ਦਾ, ਹਰ ਤਰ੍ਹਾਂ ਦੇ ਬਰਤਨ ਭਾਂਡੇ ਆ। ਵੇਖੋ, ਤੂੜੀਆਂ ਦਾ ਸੀਜ਼ਨ ਆ ਗਿਆ ਜੀ। ਜਿਹੜੀ ਤੰਗਲੀ ਆਪਾਂ ਨੂੰ 300 ਤੋਂ ਪਲੱਸ ਹੀ ਤਾਂ ਹੀ ਮਿਲਦੀ ਹੈ। ਬਾਕੀ ਇਹ ਵੀਰ ਦਾ ਰੇਟ ਬਿਲਕੁਲ ਜਾਇਜ਼ ਦੱਸ ਰਿਹਾ ਹੈ ਜੀ, 230 ਰੁਪਏ ਜੀ। 230 ਰੁਪਏ ਤੰਗਲੀ ਦਾ ਆਮ ਰੇਟ ਆ ਜੀ। ਤੇ ਆਣ ਕੇ ਸੰਪਰਕ ਕਰੋ, ਕਿਉਂਕਿ ਤੂੜੀਆਂ ਦਾ ਸੀਜ਼ਨ ਚੱਲ ਪਿਆ ਵਾ। ਤੇ ਬਾਕੀ ਆ ਪੰਜੇ ਝੋਨੇ ਝਾਨੇ ਲਾਹੁਣ ਵਾਲੇ, ਜੋ ਵੀ ਸਿਸਟਮ, ਹਰ ਇੱਕ ਚੀਜ਼ ਵੀਰ ਦੀ ਦੁਕਾਨ ਤੇ ਆ। ਬਾਕੀ ਦਾਤਰੀਆਂ, ਜੋ ਵੀ ਸਿਸਟਮ, ਕਿਤਿਓਂ ਜਿਹੜੀ ਚੀਜ਼ ਨਹੀਂ ਮਿਲਦੀ ਬਾਈ ਜੀ, ਇਹ ਵੀਰ ਰੀਚੀ ਦੀ ਦੁਕਾਨ ਤੇ ਆਓ। ਵੇਖੋ ਕਰਾਂ ਡੀਜ਼ਲ ਪਾਉਣ ਵਾਲੀਆਂ, ਦੁੱਧ ਪਾਉਣ ਵਾਲੀਆਂ ਕੈਨੀਆਂ ਕੀ। ਤੇ ਬਾਕੀ ਆ ਜਾਓ ਅੰਦਰ, ਆਪਾਂ ਚੱਲਦੇ ਆਂ। ਤੇ ਨਾਲ ਕੱਪੜਿਆਂ ਵਾਲੇ ਸਟੋਰ ਨਵਾਂ ਖੁੱਲ੍ਹਾ ਹੈ ਜੀ, ਉਹਨਾਂ ਦੇ ਬਿਲਕੁਲ ਠੇਡਿਆਂ ਵਾਲਾ ਚੌਂਕ ਕਹਿ ਸਕਦੇ ਹਾਂ ਆਪਾਂ। ਤੇ ਵੀਰ ਸਾਡਾ ਪ੍ਰਗਟ ਸਿੰਘ ਬੈਠੇ ਹੋਏ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਬਹੁਤ ਵੀਰ ਸਾਡੇ ਨੂੰ ਮੁਬਾਰਕਾਂ, ਕਿਉਂਕਿ ਬੜੀ ਖੁਸ਼ੀ ਵਾਲੀ ਗੱਲ ਆ ਵੀ ਇੰਨਾ ਸਮਾਨ ਜਦੋਂ ਦੇਖੀਦਾ ਨਾ, ਮਨ ਖੁਸ਼ ਹੋ ਜਾਂਦਾ ਬਾਈ ਜੀ। ਜਿਹੜੀ ਕਿਤੇ ਪੱਟੀਓਂ ਹਰੀਕਿਆਂ ਸਮਝ ਚੀਜ਼ ਨਾ ਮਿਲੇ ਨਾ, ਤੇ ਜਦੋਂ ਮਰਜ਼ੀ ਆ ਬਾਈ ਸਾਡੇ ਰੀਚੀ ਨਾਲ ਸੰਪਰਕ ਕਰੋ। ਪਿੰਡ ਵੱਡੇ ਸਭਰਾ ਵੇਖੋ, ਪੁਰਾਣੇ ਜਿਹੜਾ ਕੋਈ ਲੋਹਾ ਹੋ ਗਿਆ, ਜਿਵੇਂ ਪਿੱਤਲ ਦੇ ਭਾਂਡੇ, ਕੈਂਹ ਦੇ ਭਾਂਡੇ ਬਾਈ ਜੀ, ਕੋਈ ਵਟਾ ਕੇ ਜਾਂ ਕੋਈ ਦੇਣਾ ਚਾਹੁੰਦਾ ਵਿੱਚ ਹੈ ਨਾ, ਤੇ ਉਹ ਵੀ ਬਾਈ ਜੀ ਸਮਾਨ ਸਾਰਾ ਲਈਦੇ ਆ। ਬਾਕੀ ਇਹ ਦੇਖ ਲਓ, ਕੱਲੀ ਕੱਲੀ ਚੀਜ਼ ਵੀਰ ਨੇ ਰੱਖੀ ਹੋਈ ਆ ਜੀ, ਫੀਤਿਆਂ ਤੋਂ ਲੈ ਕੇ ਦੇਸੀ ਕਾਂਡੀਆਂ ਤੁਸੀਂ ਦੇਖ ਸਕਦੇ ਆ ਜੀ, ਹਰ ਤਰ੍ਹਾਂ ਦੀਆਂ ਪੋਣੀਆਂ, ਵੱਡੇ ਤੋਂ ਵੱਡੀਆਂ ਬਾਈ ਜੀ। ਆ ਵੇਖੋ ਕਰਾਂ ਵੀ ਹਿਸਾਬ ਨਾਲ ਵੱਡੀਆਂ ਵੱਡੀਆਂ ਪੋਣੀਆਂ, ਦੁੱਧ ਆ ਕੱਟੀਆਂ ਵੱਛੀਆਂ ਨੂੰ ਚੁੰਘਾਉਣਾ ਹੋਵੇ ਹਨਾ, ਨਾਲ ਕੇ ਕਾੜ੍ਹੇ ਦੇਣ ਵਾਲੇ। ਬਾਕੀ ਐਸ ਸਾਈਡ ਤੇ ਆ ਜਾਓ, ਬਾਕੀ ਹਰ ਇੱਕ ਤਰ੍ਹਾਂ ਦੇ ਮੱਗ, ਜਾਲੀਆਂ ਤੇ ਸਿਸਟਮ ਬਾਈ ਜੀ। ਆ ਵੱਡੇ ਕੈਨ ਦੁੱਧ ਵਾਲੇ, ਕੱਲੀ ਕੱਲੀ ਚੀਜ਼ ਬਾਈ ਜੀ ਵੀਰ ਦੀ ਦੁਕਾਨ ਤੋਂ ਜਦੋਂ ਮਰਜ਼ੀ, ਧਲਿਆਰੇ, ਨੱਥਾਂ ਤੇ ਆਪਾਂ ਬਰਤਨ ਰੱਖਣ ਵਾਲੇ ਰਸੋਈ ਦੇ ਵਿੱਚ ਸਾਰਾ ਸਿਸਟਮ ਬਾਈ ਜੀ ਕਰਾਂ ਐਨ ਜੰਗੀ ਪੱਧਰ ਤੇ ਵੀਰ ਦੀ ਦੁਕਾਨ ਤੋਂ ਮਿਲਦਾ ਜੀ। ਤੇ ਜਦੋਂ ਮਰਜ਼ੀ ਆਣ ਕੇ ਭਰਾ ਦੇ ਨਾਲ ਸੰਪਰਕ ਕਰੋ। ਮੇਨ ਗੱਲ ਆ ਜੀ, ਕਿਉਂਕਿ ਆਪਾਂ ਪੱਟੀ ਦੂਰ ਦੂਰ ਤੱਕ ਜਾਂਦੇ ਆ ਤੇ ਆਪਾਂ ਨੂੰ ਕਈ ਵਾਰ ਸਮਾਨ ਸ਼ਹਿਰਾਂ ਤੋਂ ਵੀ ਨਹੀਂ ਮਿਲਦਾ। ਬਾਕੀ ਜੇ ਗੱਲ ਕਰੀਏ ਤੇ ਆਪਣੇ ਸਭਰਾ ਦੇ ਵਿੱਚ ਹੁਣ ਸ਼ਹਿਰ ਨਾਲੋਂ ਵੱਧ ਕੇ ਕੰਮ ਹੋਇਆ ਪਿਆ ਹੈ ਜੀ। ਹਿਸਾਬ ਨਾਲ ਸ਼ਹਿਰ ਤੋਂ ਚੀਜ਼ ਨਾ ਮਿਲੂਗੀ ਤੇ ਪਰ ਆਪਣੇ ਪਿੰਡ ਸਭਰਾ ਤੋਂ ਤੁਹਾਨੂੰ ਹਰ ਤਰ੍ਹਾਂ ਦੀ ਚੀਜ਼ ਵੀਰ ਰੀਚੀ ਦੀ ਦੁਕਾਨ ਤੋਂ ਮਿਲੂਗੀ ਜੀ। ਜਦੋਂ ਮਰਜ਼ੀ ਸੰਪਰਕ ਕਰੋ ਭਰਾ ਦੇ ਨਾਲ। ਚੌਂਕ ਆ ਜੀ ਠੇਡੇ ਵਾਲਿਆਂ ਦਾ, ਬਿਲਕੁਲ ਸਾਹਮਣੇ ਕੱਪੜਿਆਂ ਵਾਲੇ ਸਟੋਰ, ਵੀਰ ਦੀ ਦੁਕਾਨ ਨਵੀਂ ਖੁੱਲ੍ਹੀ ਆ ਜੀ ਨਾਲ। ਤੇ ਰੀਚੀ ਬਾਈ ਨੂੰ ਤਾਂ ਦੁਨੀਆ ਵੈਸੇ ਹੀ ਜਾਣਦੀ ਆ, ਭਰਾ ਦੀ ਫੈਨ ਆ, ਕਿਉਂਕਿ ਪੁਰਾਣੇ ਬੰਦੇ ਆ ਬੜਾ ਚਿਰ ਤੋਂ। ਬਾਕੀ ਕੂਲਰ ਬਾਈ ਜੀ, ਚੰਗੀ ਚੰਗੀ ਕੰਪਨੀ ਦੇ ਵੇਖੋ ਤੇ ਬਿਲਕੁਲ ਵਾਜਬ ਰੇਟਾਂ ਤੇ। ਇਹ ਨਹੀਂ ਗੱਲ ਬਾਈ ਜੀ ਵੀ ਭਰਾਵਾਂ ਵਾਂਗੂ ਮਾਣ ਤਾਣ ਵੀ ਇਹ ਪੂਰਾ ਰੱਖਦਾ ਭਰਾ, ਵੀ ਸਦਾ ਵਰਤਣ ਵਾਲੀਆਂ ਗੱਲਾਂ ਕਰਦਾ ਹੈ ਵੀਰ। ਤੇ ਬਾਕੀ ਤੁਸੀਂ ਦੇਖ ਸਕਦੇ ਆ ਤਾਂ ਤੱਕ ਕਰਾਂ ਜਿਹੜੇ ਵੀ ਬੋਤਲਾਂ ਪਾਣੀ ਵਾਲਿਆਂ, ਬੱਚੇ ਸਕੂਲ ਜਾਂਦੇ, ਗਰਮੀ ਬੜੀ ਅੱਤ ਦੀ ਆ, ਤੇ ਜਿੰਨੀ ਵੀ ਤੁਸੀਂ ਸੇਲੋ ਦੀਆਂ ਬੋਤਲਾਂ ਸਿਰਾ ਕੰਪਨੀ ਬਾਈ ਜੀ ਦੁਕਾਨ ਤੋਂ ਮਿਲਦੀ ਆ। ਤੇ ਜੂਸਰ, ਹਰ ਤਰ੍ਹਾਂ ਦਾ ਸਮਾਨ ਬਾਈ ਜੀ ਤੁਸੀਂ ਦੇਖ ਸਕਦੇ ਹੋ ਵੀ ਡੋਲੀਆਂ, ਡੋਲੂ, ਡੱਬੇ ਤੇ ਬਾਕੀ ਆ ਜਿਹੜੇ ਵਾਸ਼ ਕਰਨ ਵਾਲੀਆਂ ਹੁੰਦੇ ਆ, ਜਿੱਥੇ ਜਿੱਥੇ ਵੀ ਜ਼ਰੂਰਤ ਆ, ਕੋਈ ਕੱਚ ਸਾਫ਼ ਕਰਨਾ ਹੋਵੇ ਹਨਾ। ਤੇ ਪੀਪਿਆਂ ਦੇ ਆ ਵੇਖੋ ਜਿੰਦਰੀ ਖੰਡ ਖੁੰਡ ਪਾਉਣ ਲਈ ਵਧੀਆ ਸਿਸਟਮ ਆਪਦਾ, ਤਾਲਾ ਲਾਓ ਤੇ ਬੱਲੇ ਬੱਲੇ ਆ ਜੀ। ਤੇ ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ। ਬਾਕੀ ਵੀਰ ਦੇ ਨਾਲ ਜਦੋਂ ਮਰਜ਼ੀ ਤੁਸੀਂ ਸੰਪਰਕ ਕਰ ਸਕਦੇ ਜੇ। ਜਿਹੜੀ ਸਟੇਟ ਬੈਂਕ ਆ ਜੀ, ਭਾਰਤ ਸਟੇਟ ਬੈਂਕ, ਉਹਨੂੰ ਬਿਲਕੁਲ ਸਾਹਮਣੇ ਦੁਕਾਨ ਆ ਵੀਰ ਦੀ। ਜਦੋਂ
ਬਾਹਰੋਂ ਖਾ ਦੇ ਕਰ ਹਰਮਨ ਬੇਕਰੀ, ਉਹ ਹਰਮਨ।
ਬਾਕੀ ਇਹ ਤੁਸੀਂ ਦੇਖ ਸਕਦੇ ਆ ਹਰਮਨ ਕਲਾਥ ਹਾਊਸ, ਬਿਲਕੁਲ ਨਵੀਂ ਦੁਕਾਨ ਆ, ਬਹੁਤ ਵਧੀਆ, ਹਰ ਤਰ੍ਹਾਂ ਦੇ ਕੱਪੜੇ ਵੀ ਮਿਲਦੇ ਆ ਇਸ ਦੁਕਾਨ ਤੋਂ। ਤੇ ਇਹਨਾਂ ਦੇ ਬਿਲਕੁਲ ਨਾਲ ਦੁਕਾਨ ਆ ਵੀਰ ਦੀ, ਰੀਚੀ ਦੀ। ਤੇ ਇਹ ਵੀਰ ਬਹੁਤ ਵਧੀਆ ਸੁਭਾਅ ਇਹਨਾਂ ਦਾ ਵੀ। ਤੇ ਇਹ ਸਟੋਰ ਦੇ ਨਾਲ ਆ ਤੇ ਸਾਹਮਣੇ ਬੈਂਕ ਆ ਜੀ, ਆ ਸਾਹਮਣੇ ਦੇਖ ਰਹੀ। ਤੇ ਇਸ ਸਾਈਡ ਤੋਂ ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਆ ਤੇ ਜਦੋਂ ਮਰਜ਼ੀ ਸੰਪਰਕ ਕਰਿਆ ਜੇ ਵੀਰ ਦੇ ਨਾਲ।